ਸੁਕਰਾਤ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਦਾ ਹੈ, ਜਦ ਮੈਂ ਛੋਟਾ ਸੀ, ਬੱਚਿਆਂ ਨਾਲ ਖੇਡਦਾ ਸੀ ਤੇ ਬੱਚਿਆਂ ਦੇ 'ਚ ਮੈਂ ਡੀਂਗਾਂ ਮਾਰਦਾ ਸੀ, ਮੈਂ ਸਭ ਕੁਝ ਜਾਣਦਾ, ਤੁਸੀਂ ਕੁਝ ਵੀ ਪੁੱਛੋ ਮੈਂ ਦੱਸਾਂ, ਹਰ ਸਵਾਲ ਦਾ ਜਵਾਬ ਮੇਰੇ ਕੋਲ ਹੈ, ਹਰ ਸਮੱਸਿਆ ਦਾ ਸਮਾਧਾਨ ਮੇਰੇ ਕੋਲ ਹੈ, ਤੁਸੀਂ ਪੁੱਛੋ ਤੇ ਮੈਂ ਦੱਸਾਂ। ਸੁਕਰਾਤ ਲਿਖਦਾ ਹੈ, ਮੈਂ ਬੱਚਿਆਂ ਦੇ ਵਿੱਚ ਲੀਡਰ ਬਣਿਆ ਹੋਇਆ ਸੀ, ਨੇਤਾ ਬਣਿਆ ਹੋਇਆ ਸੀ। ਅਕਸਰ ਨੇਤੇ ਬੱਚਿਆਂ ਦੇ ਹੀ ਹੁੰਦੇ ਨੇ ਕਰੀਬਨ ਕਰੀਬਨ। ਮੈਂ ਨੇਤਾ ਬਣਿਆ ਹੋਇਆ ਸੀ, ਲੀਡਰ ਬਣਿਆ ਹੋਇਆ ਸੀ। ਬੱਚੇ ਮੈਥੋਂ ਭੈ ਖਾਂਦੇ ਸਨ ਤੇ ਮੈਨੂੰ ਮਹਾਨ ਸਿਆਣਾ ਸਮਝਦੇ ਸਨ। ਕਹਿੰਦਾ, ਜਦ ਮੈਂ ਜਵਾਨ ਹੋਇਆ ਤੇ ਜਵਾਨਾਂ ਦੀ ਮਹਿਫਿਲ ਦੇ ਵਿੱਚ ਬੈਠ ਕੇ ਮੈਂ ਕਹਿਣਾ ਸ਼ੁਰੂ ਕੀਤਾ, ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ, ਸਾਰੇ ਸਵਾਲਾਂ ਦਾ ਜਵਾਬ ਨਹੀਂ ਦਿਆਂ। ਕਹਿੰਦਾ, ਅੱਜ ਮੈਂ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਔਰ ਮੈਂ ਐਲਾਨੀਆ ਕਹਿ ਰਿਹਾ, ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਕੁਝ ਵੀ ਨਹੀਂ ਜਾਣਦਾ। ਮੈਂ ਜਾਣ ਜਾਣ ਕੇ ਇਹ ਜਾਣਿਆ, ਮੈਂ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਮੈਂ ਫਿਰ ਅਰਜ਼ ਕਰਾਂ, ਮਨੁੱਖ ਦੇ ਜੀਵਨ ਭਰ ਦੀ ਜਾਣਕਾਰੀ ਅਗਰ ਇਕੱਠੀ ਕਰੋ ਤਾਂ ਸਾਗਰ ਦੇ ਚੋਂ ਮਿਲੇ ਇੱਕ ਚਮਚ ਪਾਣੀ ਤੋਂ ਜ਼ਿਆਦਾ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ। ਤੂੰ ਮੇਰੀ ਸਮਝ ਤੋਂ ਪਰੇ, ਮੇਰੀ ਸਮਝ ਤੇਰੇ ਤੱਕ ਨਹੀਂ ਪਹੁੰਚਦੀ। ਜਦ ਸਮਝ ਤੋਂ ਪਰੇ ਹੈ, ਸਮਝ ਇਹ ਮਿਲਦੀ ਹੈ, ਫਿਰ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ, ਉਸ ਅਦ੍ਰਿਸ਼ ਨੂੰ, ਉਸ ਨਿਰਾਕਾਰ ਨੂੰ, ਉਸ ਲਾ ਮਹਿਦੂਦ ਨੂੰ। ਦ੍ਰਿਸ਼ ਨੂੰ ਵੇਖ ਕੇ ਬੰਦਾ ਯਾਦ ਕਰਦਾ ਹੈ, ਅਦ੍ਰਿਸ਼ ਨੂੰ ਸੁਣ ਕੇ ਉਹਦੀ ਮਹਾਨਤਾ ਦਾ ਜਦ ਬੋਧ ਹੋ ਜਾਂਦਾ ਹੈ, ਉਹਨੂੰ ਮੈਂ ਨਹੀਂ ਸਮਝ ਸਕਦਾ, ਹਿਰਦਾ ਯਾਦ ਕਰਨ ਲੱਗ ਪੈਂਦਾ ਹੈ। ਇਸ ਨੂੰ ਮੈਂ ਇਸ ਤਰ੍ਹਾਂ ਅਰਜ਼ ਕਰਾਂ, ਅਸੀਂ ਕੋਈ ਈਸ਼ਵਰ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁਲਾ ਸਕਦੇ, ਭੁੱਲ ਗਏ। ਦੁਨੀਆ ਦੇ ਸਾਰੇ ਅਵਤਾਰਾਂ ਨੇ ਆਖਿਆ, ਯਾਦ ਕਰੋ। ਉਰਦੂ ਦੇ ਚ ਕਹਿੰਦੇ ਨੇ ਯਾਦ ਕਰੋ, ਪੰਜਾਬੀ ਚ ਕਹਿੰਦੇ ਨੇ ਚੇਤੇ ਕਰੋ, ਔਰ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰੋ, ਸਿਮਰਨ ਕਰੋ, ਚੇਤੇ ਕਰੋ, ਯਾਦ ਕਰੋ। ਕਿਸ ਨੂੰ? ਜਿਹਨੂੰ ਭੁੱਲ ਗਏ ਹੋ, ਭੁੱਲ ਗਏ।
ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਉਸ ਦੇ ਵਿੱਚ ਹੀ ਤੇ ਸਭ ਕੁਝ ਹੈ। ਇਹਦੇ ਉੱਤੇ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ, ਸਰਵਣ ਕਰੋ। ਇੱਕ ਮਛਲੀ ਸਾਗਰ ਵਿੱਚ ਆਪਣੇ ਜਨਮ ਅਸਥਾਨ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਕਈ ਦਫਾ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਇਲਾਕੇ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਕਈ ਦਫਾ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ, ਕਿਉਂਕਿ ਸਾਗਰ ਤੇ ਬਹੁਤ ਵੱਡਾ, ਤਿੰਨ ਹਿੱਸੇ ਪਾਣੀ, ਬਹੁਤ ਦੂਰ ਜਾ ਸਕਦੀ ਹੈ। ਲੱਖ ਵੀ ਕੋਸ਼ਿਸ਼ ਕਰੇ ਮਛਲੀ, ਪਾਣੀ ਤੋਂ ਦੂਰ ਨਹੀਂ ਜਾ ਸਕਦੀ, ਸਾਗਰ ਤੋਂ ਦੂਰ ਨਹੀਂ ਜਾ ਸਕਦੀ। ਮਨੁੱਖ ਆਪਣੇ ਵਤਨ ਤੋਂ ਦੂਰ ਜਾ ਸਕਦਾ ਹੈ, ਆਪਣੇ ਜਨਮ ਸਥਲ ਤੋਂ ਦੂਰ ਜਾ ਸਕਦਾ ਹੈ, ਔਰ ਮਨੁੱਖ ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ, ਲੱਖ ਵੀ ਯਤਨ ਕਰੇ, ਨਿਰੰਕਾਰ ਤੋਂ ਦੂਰ ਨਹੀਂ ਜਾ ਸਕਦਾ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਾਰੀ ਜਗ੍ਹਾ ਤੇ ਮੇਰਾ ਵਤਨ ਨਹੀਂ ਹੈ, ਸਾਰੀ ਜਗ੍ਹਾ ਤੇ ਮੇਰਾ ਜਨਮ ਸਥਲ ਵੀ ਨਹੀਂ ਹੈ, ਸਾਰੀ ਜਗ੍ਹਾ ਤੇ ਮੇਰਾ ਪਰਿਵਾਰ ਵੀ ਨਹੀਂ ਹੈ, ਪਰ ਸਾਰੀ ਜਗ੍ਹਾ ਤੇ ਮੇਰਾ ਨਿਰੰਕਾਰ ਹੈ। ਉੱਥੇ ਹੈ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਕਿਉਂਕਿ ਸਾਰੀ ਥਾਵਾਂ ਤੇ, ਇਸ ਵਾਸਤੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜੋ ਸਦਾ ਸੰਗ ਹੈ ਤੇ ਸਾਰੀ ਥਾਵਾਂ ਤੇ, ਉਹ ਭੁੱਲਿਆ ਹੋਇਆ, ਤੇ ਜਿਨ੍ਹਾਂ ਦਾ ਸੰਗ ਕਦੀ ਕਦੀ ਹੈ, ਉਹ ਯਾਦ ਦੇ ਚ ਨੇ, ਉਹ ਯਾਦ ਦੇ ਚ ਨੇ। ਤੇ ਜੋ ਵਿਆਪਕ ਹੈ ਤੇ ਸਦਾ ਸੰਗ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸਦਾ ਸੰਗ ਹੈ ਗੁਰੂ ਸ਼ਬਦ ਦੇ ਰੂਪ ਵਿੱਚ ਵਿਆਪਕ ਹੈ, ਅਨਾਹਦ ਨਾਦ ਵਿਆਪਕ ਹੈ।